ਸਾਡੇ ਨਾਲ ਕੈਨੇਡਾ ਆਸਟ੍ਰੇਲੀਆ ਵਾਲੇ ਰਿਸ਼ਤੇਦਾਰਾਂ ਨੇ ਮੈਨੂੰ ਫੋਨ ਕੀਤਾ, ਪਿੱਛੇ ਨੂੰ ਕਰੀ ਕੈਮਰਾ, ਕਹਿੰਦੇ ਤੇਰੇ ਸ਼ਹਿਰ ਚੋਂ ਸੰਗਰੂਰ ਚੋਂ ਐਸੀ ਚੀਜ਼ ਮਿਲਦੀ ਆ ਜਿਹੜੀ ਕੈਨੇਡਾ 'ਚ ਬਹੁਤ ਮਹਿੰਗੀ ਮਿਲਦੀ ਆ। ਹੋਰ ਕਰੀ ਪਿੱਛੇ ਨੂੰ ਕੈਮਰਾ। ਤੇ ਕਹਿੰਦੇ ਉਹ ਚੀਜ਼ ਬਾਰੇ ਸਾਨੂੰ ਦੱਸ ਬਾਈ ਬਣ ਕੇ ਉਹਦੀ ਵੀਡੀਓ ਬਣਾ, ਪਿੱਛੇ ਕਰੀ ਕੈਮਰਾ। ਇਹ ਆਹ ਚੀਜ਼ ਦੀ ਗੱਲਬਾਤ ਕਰਦੇ ਸੀ ਜਿਹੜੀ ਸੰਗਰੂਰ ਬੱਸ ਸਟੈਂਡ ਦੇ ਜਮਾਂ ਕੋਲ ਆ, ਸਿਆਮਾ ਆਤਰ। ਆਹ ਜਗਮਗ ਜਗਮਗ ਕਰਦੇ ਆ, ਇਹਦੀ ਗੱਲ ਕਰਦੇ ਸੀ। ਹੁਣ ਨਾ ਤੁਹਾਨੂੰ ਮੈਂ ਇੱਕ ਗੱਲ ਪਹਿਲੀ ਦੱਸਦਾ ਵੀ ਜਿਹੜਾ ਬਾਈ ਉਰੇ ਬਹਿੰਦਾ, ਹੁਣ ਤਾਂ ਮੈਂ ਵੀਡੀਓ ਬਣਾਉਣ ਲਾ ਲਿਆ ਕਿਉਂਕਿ ਮੈਂ ਇਹ ਚੀਜ਼ ਬਾਰੇ ਬਹੁਤ ਪੜ੍ਹਿਆ ਤੇ ਦੇਖਿਆ ਤੇ ਇਹਦੀ ਗੱਲਬਾਤ ਕਰਦੇ ਸੀ। ਆਹ ਤੁਹਾਨੂੰ ਬਾਅਦ ਚ ਦੱਸੂ ਮੇਰੇ ਹੱਥ 'ਚ ਕੀ ਸੀ ਇਹ। ਆਹ ਜਿਹੜੇ ਆਤਰ ਊਦ ਨੇ, ਇਹਨਾਂ ਨੂੰ ਆਤਰ ਊਦ ਕਹਿੰਦੇ ਨੇ। ਇਹ ਪਹਿਲੀ ਗੱਲ ਮੈਂ ਜਾਣਕਾਰੀ ਲੈਤੀ ਆ, ਪੰਜ ਸੌ ਤਰ੍ਹਾਂ ਦੇ ਹੋਣਗੇ ਘੱਟੋ ਘੱਟ। ਜਿਵੇਂ ਹੁਣ ਮੈਂ ਗੱਲ ਦੱਸਾਂ, ਇੱਕ ਸਤਿੰਦਰ ਸਰਤਾਜ ਜ਼ਿਕਰ ਕਰਦਾ ਹੁੰਦਾ ਜਿਵੇਂ ਜੰਨਤੇ ਫਿਰਦੋਸ, ਇਹਨੂੰ ਐਂ ਲਾਉਣਾ, ਇਹ ਰੇਟ ਰੂਟ ਵੀ ਤੁਹਾਨੂੰ ਮੈਂ ਦੱਸੂਗਾ। ਇਸ ਤਰ੍ਹਾਂ ਲਾਉਣਾ, ਇਸ ਤਰ੍ਹਾਂ ਰੱਬ ਕਰਨਾ। ਵਧੀਆ ਡਾਰਕ ਹੁੰਦੇ ਨੇ, ਗੂੜੇ ਵੀ ਹੁੰਦੇ ਨੇ, ਫਿੱਕੇ ਵੀ ਨੇ। ਗੂੜੇ ਫਿੱਕੇ ਦਾ ਮਤਲਬ ਹਾਰਡ ਤੇਜ਼ ਜਾਂ ਮਤਲਬ ਕਿ ਘੱਟ ਤੇਜ਼। ਜਿਵੇਂ ਮੈਂ ਟੌਮ ਫੋਰਡ ਦਾ ਨਾਂ ਸੁਣਿਆ ਸੀ, ਇਹਦੇ ਵਿੱਚ ਅਲੱਗ-ਅਲੱਗ ਬ੍ਰਾਂਡ ਨੇ ਤੇ ਹੋਰ ਜਿਵੇਂ ਮਸਕ ਸਫੀ ਆਹ ਸਾਰੇ ਪਏ ਨੇ, ਇੱਧਰ ਨੂੰ ਮੂੰਹ ਕੀਤੇ ਹੋਏ ਨੇ। ਇਹ ਹੁਣ ਰੇਟ ਕੀ ਆ? ਇੱਕ ਤਾਂ ਆਹ ਸੀਸੀ ਆ, ਆਹ ਤਿੰਨ ਸੌ ਦੀ ਸੀਸੀ ਆ, ਮੈਨੂੰ ਤਾਂ ਲੱਗਦਾ ਘੱਟੋ ਘੱਟ ਮਹੀਨਾ ਮੂਨਾ ਚੱਲ ਜਾਂਦੀ ਹਨਾ ਬਾਈ, ਮਹੀਨਾ ਚੱਲ ਜਾਂਦੀ। ਇਹਨੂੰ ਸਲਾਈ ਕੱਢਣੀ, ਇਸ ਤਰ੍ਹਾਂ ਲਾਉਣਾ, ਇਹ 'ਚ ਕੋਈ ਮਰਜ਼ੀ ਭਰਾ ਸਕਦੇ ਹੋ। ਤੇ ਆਹ ਛੇ ਇੱਕ ਸੀਸੀ ਛੇ ਐਮ ਐਲ ਦੀ, ਇਹ ਛੋਟੀ ਹੁੰਦੀ ਆ ਛੇ ਐਮ ਐਲ ਦੀ, ਜਿਹਦੇ 'ਚ ਛੇ ਸੌ ਦਾ ਛੇ ਐਮ ਐਲ ਆ। ਤੇ ਅੱਗੇ ਜਿੰਨੀਆਂ ਵੱਧ ਵੱਧ ਖਰੀਦਾਂਗੇ ਉਹ 'ਤੇ ਕੋਈ ਆਫਰ ਵੀ ਹੁੰਦਾ ਹੋਊ, ਉਹਦੇ ਬਾਰੇ ਮੈਂ ਦੱਸ ਦਿੰਦਾ। ਅੱਗੇ ਮੰਨ ਲਓ ਬਾਰਾਂ ਐਮ ਐਲ, ਵੀਹ ਐਮ ਐਲ, ਆਹ ਅਲੱਗ-ਅਲੱਗ ਨੇ, ਮਤਲਬ ਇੱਕ ਐਮ ਐਲ ਸੌ ਰੁਪਏ ਦਾ। ਤੁਸੀਂ ਐਂ ਦੇਖੋ ਆਹ ਸਾਰੇ ਨੇ ਜਿਹੜੇ ਆਤਰੂਦ। ਹੁਣ ਮੇਨ ਗੱਲ ਇਹ ਆ, ਲੋਕ ਬਾਹਰੋਂ ਦੂਜੀਆਂ ਚੀਜ਼ਾਂ ਵੀ ਲੈ ਜਾਂਦੇ ਨੇ ਛਿੜਕਣ ਵਾਲੇ, ਛਿੜਕਣ ਵਾਲੇ ਉਰੋਂ ਵੀ ਮਿਲਦੇ ਨੇ। ਲੋਕ ਆਖਣਗੇ ਤਾਂ ਨਕਲੀ ਆ, ਨਕਲੀ ਨਹੀਂ ਹੁੰਦਾ, ਇਹ ਇਹਨਾਂ ਤੋਂ ਹੀ ਬਣਾਏ ਹੁੰਦੇ ਨੇ ਪਰਫਿਊਮ। ਕਈ ਬੰਦੇ ਛਿੜਕਣਾ ਚਾਹੁੰਦੇ ਨੇ, ਛਿੜਕ ਸਕਦੇ ਆ। ਹੁਣ ਆਹ ਪਏ ਨੇ, ਆਹ ਤੁਸੀਂ ਦੇਖੋ, ਤੇ ਬੋਤਲਾਂ ਵੀ ਫੈਂਸੀ ਨੇ ਪੂਰੀਆਂ, ਵਿੱਚ ਵਰਸਾਚੇ ਲਿਖਿਆ ਪਹਿਲਾਂ ਇਹਦੇ ਤੇ, ਵਰਸਾਚੀ ਆ ਇਹ ਮਤਲਬ ਕਿ। ਤੇ ਆਹ ਦੇ ਸਾਰੇ ਨੇ ਆਹ ਪੂਰੇ, ਮੰਨ ਲਓ ਯਾਰ ਮੈਂ ਕਹਿ ਸਕਦਾ ਨਾ ਮੈਂ ਜਾਣਦਾ ਨਹੀਂ ਇੰਨੇ। ਤੇ ਇਹ ਉਹਦੇ ਆ ਗਏ। ਤੇ ਕਹਿਣ ਦਾ ਮਤਲਬ ਆਹ ਛਿੜਕਣ ਵਾਲੇ, ਆਹ ਲਾਉਣ ਵਾਲੇ ਅਲੱਗ-ਅਲੱਗ ਐਮ ਐਲ ਦੀ ਸ਼ੀਸ਼ੀ। ਆਹ ਵੀ ਐਮ ਐਲ ਮੰਨ ਲਾ ਬਾਰਾਂ ਪੰਦਰਾਂ ਜਿੰਨੇ ਵੀ ਹੋਊਗਾ, ਇੱਕ ਐਮ ਐਲ ਮੰਨ ਲਓ ਸੌ ਰੁਪਏ ਦਾ। ਤੇ ਤੋਂ ਬਾਅਦ 'ਚ ਇੱਥੇ ਹੋਰ ਚੀਜ਼ਾਂ ਦੇਖਿਓ, ਜਿਹੜੀ ਆਹ ਚੀਜ਼ਾਂ ਤੁਸੀਂ ਆਖੋਗੇ ਵੀ ਆਹ ਕੀ, ਇਹ ਕਿੰਨੇ ਦਾ ਹੋਊਗਾ, ਇਹਨਾਂ 'ਚ ਵੀ ਕਿਸੇ 'ਚ ਵੀਹ ਐਮ ਐਲ, ਪੱਚੀ ਐਮ ਐਲ, ਪੰਦਰਾਂ ਐਮ ਐਲ ਪੈਂਦਾ ਹੋਊਗਾ। ਇਹ ਮਤਲਬ ਕਿ ਉਹਨਾਂ ਨੂੰ ਦੇਣ ਨੂੰ ਨੇ, ਕਿਸੇ ਮੰਨ ਲਓ ਭੈਣ ਭਾਈ ਨੂੰ ਦੇਣਾ ਜਾਂ ਆਪਣੇ ਰਿਸ਼ਤੇਦਾਰ ਨੂੰ ਦੇਣਾ ਜਾਂ ਦੋਸਤ ਮਿੱਤਰ ਨੂੰ, ਆਪਦੇ ਘਰ ਵਾਲੀ ਨੂੰ, ਆਪਦੇ ਪਤੀ ਨੂੰ ਕੋਈ ਗਿਫਟ ਦੇਣਾ, ਵਿਆਹ ਸ਼ਾਦੀ, ਜਨਮ ਦਿਨ, ਬਰਥਡਿਆਂ 'ਤੇ, ਵਿਆਹਾਂ 'ਚ। ਹੁਣ ਅਗਲੇ ਨੂੰ ਯਾਦ ਵੀ ਰੱਖੂ ਚੀਜ਼ ਨੂੰ, ਬੰਦਾ ਲਊਗਾ ਐ ਹਨਾ, ਗਿਫਟ ਦਿੱਤਾ ਪਾਇਆ ਪੱਚੀ ਸੌ ਮੰਨ ਲਓ ਤਿੰਨ ਤਿੰਨ ਹਜ਼ਾਰ ਕੋਈ ਕੀਮਤ ਹੁੰਦੀ ਆ ਕੇ ਪਤਾ ਤੁਹਾਨੂੰ ਚੱਲ ਜੂਗਾ। ਤੇ ਇਸ ਤਰ੍ਹਾਂ ਇਹਨੂੰ ਲਾਇਆ, ਨਾਲੇ ਅਗਲਾ ਚੀਜ਼ ਰੱਖੂਗਾ। ਹੁਣ ਯਾਦ ਕਿੰਨਾ ਟਾਈਮ ਨਹੀਂ ਮੁੱਕਣੀ। ਖੁਸ਼ਬੂ ਇਹਨਾਂ ਦੀ ਯਾਰ ਬਹੁਤ ਜ਼ਿਆਦਾ ਵਧੀਆ ਵੀ ਲੰਮਾ ਸਮਾਂ ਵੀ ਚੱਲਦੀ ਹੈ। ਹੁਣ ਆਹ ਸਾਰੇ ਤਰ੍ਹਾਂ ਦੇ ਪਏ ਨੇ ਇਹ ਤੋਂ ਬਾਅਦ 'ਚ। ਤੇ ਇੱਥੇ ਇੱਕ ਚੀਜ਼ ਹੋਰ ਵੀ ਆ, ਹੁਣ ਜੇ ਉਹ ਕੈਨੇਡਾ ਅਮਰੀਕਾ ਵਾਲਿਆਂ ਖਾਤਰ ਵੀ ਨਹੀਂ ਹੈਗੇ ਇਕੱਲੇ, ਸਾਰੇ ਪੰਜਾਬ ਵਾਲਿਆਂ ਖਾਤਰ ਹੀ ਆ, ਮਤਲਬ ਭਾਰਤ ਵਾਲਿਆਂ ਖਾਤਰ, ਇੰਡੀਆ ਵਾਲਿਆਂ ਖਾਤਰ। ਆਹ ਲੱਕੜ ਆ ਇੱਕ, ਜਿਹੜਾ ਤੁਹਾਨੂੰ ਮੈਂ ਕੀ ਦੱਸਿਆ ਵੀ ਟੂਣਾ ਜਿਹਾ ਕੀ ਚੱਕੀ ਖੜਾ, ਇਹਨੂੰ ਬਖੂਰ ਦੀ ਲੱਕੜ ਕਹਿੰਦੇ ਨੇ। ਆਹ ਬਖੂਰ ਦੀ ਲੱਕੜ ਆ। ਤੇ ਇਹ ਨਾ ਜਿਵੇਂ ਮੈਂ ਤੁਹਾਨੂੰ ਕਿਹਾ ਆਹ ਚੀਜ਼ ਆ, ਆਹ ਦੇ ਇਹਦੇ ਵਿੱਚ ਕੋਲਾ ਧਰ ਕੇ ਇਹਨੂੰ ਕਿਸੇ ਲੋਬੇ 'ਚ ਧਰਤੇ ਐ, ਕੋਲਾ ਧਰ ਕੇ ਇਹਦੇ ਉੱਤੇ ਐਂ ਤੇ ਕੋਲਾ ਧਰ ਦੇ, ਉੱਤੇ ਲੱਕੜ ਧਰ ਦੇ। ਹੁਣ ਇਹ ਸਾਰੇ ਘਰ 'ਚ ਖੁਸ਼ਬੂ ਉਡਾਈ ਜਾਊ ਸਾਰੇ ਘਰ 'ਚ। ਮੰਨ ਲਾ ਰਿਸ਼ਤੇਦਾਰ ਆਉਣਾ, ਕੋਈ ਵਿਆਹ ਸ਼ਾਦੀ ਜਾਂ ਊਂ ਪ੍ਰੋਗਰਾਮ ਅਖੰਡ ਪਾਠ ਸਾਹਿਬ ਕਰਵਾਇਆ ਜਾਂ ਗੁਰਦੁਆਰਾ ਸਾਹਿਬ 'ਚ ਕਿਤੇ ਵੀ ਇਹਨੂੰ ਲਾ ਸਕਦੇ ਨੇ। ਬਖੂਰ ਦੀ ਲੱਕੜ ਆ ਇਹ।
ਤੇ ਇਸ ਤਰ੍ਹਾਂ ਇਹ ਚੀਜ਼ ਵੀ ਲੈ ਸਕਦੇ ਆ। ਤੇ ਇਹਦੇ ਨਾਲ ਦੀਆਂ ਫੈਂਸੀ ਚੀਜ਼ਾਂ ਵੀ ਉਹਨੇ ਇੱਥੇ ਪਈਆਂ ਨੇ। ਮੈਂ ਬਾਈ ਤੋਂ ਪਹਿਲਾਂ ਦੇਖਿਆ, ਆਹ ਆਹ ਪਲੱਗ ਆ, ਇਹ 'ਚ ਵੀ ਲੱਕੜ ਪਊ। ਹੁਣ ਤੁਸੀਂ ਕੋਲਾ ਨਹੀਂ ਧਰਨਾ, ਇਹਦੇ ਵਿੱਚ ਲੱਕੜਾਂ ਧਰਤੀ, ਉਹਨੂੰ ਪਲੱਗ 'ਚ ਪਾਤਾ, ਸੁੱਚ ਦੱਬਤੀ, ਨਾਲ ਤਾਂ ਚਾਨਣ ਕਰੂ, ਨਾਲੇ ਫਿਰ ਉਹ ਚੀਜ਼ ਕਰੂ। ਅੱਗੇ ਬਾਈ ਆਹ ਤਾਂ ਚੱਲ ਆਪਣੇ ਮੰਨ ਲਓ ਡਰਾਈ ਫਰੂਟ ਨੇ, ਜਿਵੇਂ ਸ਼ਹਿਦ 'ਚ ਡਰਾਈ ਫਰੂਟ ਹੈ, ਬਹੁਤ ਚੀਜ਼ਾਂ ਪਈਆਂ ਨੇ ਜਿਹੜੇ ਖੰਘ ਬੁਖਾਰ ਲੱਤਾਂ ਬਾਹਾਂ ਤੱਕ ਦਾ। ਆਹ ਜਿਹੜੇ ਡੱਬੇ ਜਿਹੇ ਪਏ ਨੇ, ਇਹਨਾਂ ਵਿੱਚ ਵੀ ਲੈ ਆਹੀ ਚੀਜ਼ਾਂ ਨੇ ਜਗਮਗ ਕਰਦੀਆਂ, ਬਹੁਤ ਜ਼ਿਆਦਾ ਵਧੀਆ। ਤੁਹਾਨੂੰ ਮੈਂ ਚਾਨਣ ਦਿਖਾ ਵੀ ਦਿੰਦਾ ਮਾੜਾ ਜਿਹਾ ਇੱਥੇ, ਪਰ ਇੱਥੇ ਮੈਨੂੰ ਪਲੱਗ ਉਹ ਕਰਨਾ ਪਊ, ਕਾਹਨੂੰ ਪਲੱਗ ਉਹ ਕਰਨਾ। ਇਹ ਲੈ ਦਿਖਾ ਵੀ ਦਿੰਦਾ, ਪਲੱਗ 'ਚ ਲੱਗ ਜੂ ਬਾਈ ਹਨਾ। ਤੇ ਆਹ ਦੇਖਿਆ, ਆਹ ਲੈ ਐਂ ਸਾਰੀਆਂ ਅਲੱਗ ਅਲੱਗ, ਇਹ ਬਹੁਤ ਘੈਂਟ ਬਲਮ ਜਿੰਨਾ ਜ਼ੀਰੋ ਵਾਟ ਦੇ ਵੀ ਬਲਮ ਬਲਮ ਵੱਧ ਚਾਨਣ ਕਰੂ, ਮੇਰਾ ਕਹਿਣ ਦਾ ਮਤਲਬ ਯਾਰ ਇੱਥੋਂ ਲੈ ਸਕਦਾ। ਹੁਣ ਤੁਸੀਂ ਬਾਹਰ ਲੋਕੇਸ਼ਨ ਦਿਖਾ, ਬਾਹਰ ਦਿਖਾਈ ਬਾਈ ਕੈਮਰਾ ਕਰਕੇ, ਬੱਸ ਸਟੈਂਡ ਦੇ ਜਮਾਂ ਸਾਹਮਣੇ, ਤੇ ਉਹ ਆ ਗਿਆ ਬੱਸ ਸਟੈਂਡ ਸਾਹਮਣੇ, ਤੇ ਇੱਧਰ ਆ ਸਿਆਮ ਮਾਤਰਾ, ਇੱਧਰ ਨੂੰ ਕਰਦੇ ਕੈਮਰਾ ਇੱਧਰ ਨੂੰ, ਇਹ ਆ ਸਿਆਮ ਮਾਤਰਾ। ਲੈ ਇੱਥੇ ਤੁਸੀਂ ਲੈ ਉੱਤੇ ਨੰਬਰ ਪਏ ਨੇ। ਮੈਂ ਤਾਂ ਇਹ ਕਹਿਣਾ ਵੀ ਜੇ ਤੁਸੀਂ ਚੀਜ਼ ਆ ਲੈ ਲਈ ਤਾਂ ਤੁਸੀਂ ਰਿਸ਼ਤੇਦਾਰਾਂ ਨੂੰ ਦੱਸੋਗੇ, ਤੁਸੀਂ ਯਾਦ ਰੱਖਿਆ ਕਰੋਗੇ ਵੀ ਘੈਂਟ ਪੂਰੀ ਚੀਜ਼, ਪੂਰੀ ਫੁੱਲ ਸਿਰਾ ਘੈਂਟ ਆ ਯਾਰ, ਹੈ ਹੀ ਸੱਚੀ ਸਿਰਾ ਚੀਜ਼ ਆ। ਵੀਡੀਓ ਸ਼ੇਅਰ ਕਰ ਦਿਓ, ਜਿਹੜਾ ਇੱਕ ਵਾਰੀ ਲੱਗਿਆ ਵਾਰੀ ਵਾਰੀ ਲਊ। ਸ਼ੁਕਰੀਆ ਜੀ।